ਲਓ ਵੀ ਮਿੱਤਰੋ, ਜਿੱਥੇ ਤੁਹਾਨੂੰ ਅੱਜ ਲੈ ਕੇ ਆਇਆ ਨਾ, ਤਾਂ ਬਹੁਤ ਸਸਤੇ ਬੂਟ ਮਿਲਣੇ ਨੇਗੇ ਲੈਦਰ ਦੇ ਤੇ ਸਪੋਰਟ ਸ਼ੂਜ਼। ਤੇ ਲੋਕੇਸ਼ਨ ਤੁਹਾਨੂੰ ਦੱਸਦੇ ਹਾਂ, ਹੰਡਿਆਏ ਦੇ ਵਿੱਚ ਖੜੇ ਹਾਂ ਆਪਾਂ, ਟਰੈਂਡੀ ਜੋੜੇ ਦੇ ਨਾਂ ਤੇ ਜਿਹੜੀ ਇਹ ਦੁਕਾਨ ਹੈਗੀ, ਤਾਂ ਜਿੱਥੋਂ ਤੁਸੀਂ ਬਹੁਤ ਘੱਟ ਰੇਟਾਂ ਦੇ ਵਿੱਚ ਜਿਹੜੇ ਬੂਟ ਲਿਜਾ ਸਕਦੇ ਹੋ। ਤੇ ਸਾਰੀ ਗੱਲਬਾਤ ਵੀ ਕਰਾਉਣੇ ਆ ਗਿੱਲ ਆਪਣੇ ਨਾਲ। ਹੋਰ ਮਿੱਤਰਾ, ਨਜ਼ਾਰੇ ਬਾਈ?
ਕਿਵੇਂ ਆ ਬਾਈ? ਵਧੀਆ, ਤੁਸੀਂ ਦੱਸੋ।
ਅੱਛਾ ਬਾਈ, ਕੀ ਰੇਟ ਰੂਟ ਕੱਢਿਆ? ਬੂਟ ਬੜੇ ਸੋਹਣੇ ਸੋਹਣੇ ਪਏ ਆ ਤੇਰੇ ਕੋਲੇ। ਆ ਇੱਧਰ।
ਆਪਾਂ ਐਤਕੀ ਸੇਲ ਲਾਤੀ, ਮੰਨ ਕੇ ਚੱਲੋ ਹਜ਼ਾਰ ਰੁਪਏ ਦੇ ਤਿੰਨ ਜੋੜੇ।
ਹਜ਼ਾਰ ਰੁਪਏ ਦੇ ਤਿੰਨ, ਜਿਹੜਾ ਮਰਜ਼ੀ ਚੱਕ ਲਓ।
ਜਿਹੜਾ ਮਰਜ਼ੀ ਲੈ ਲਓ, ਜਿਹੜਾ ਮਰਜ਼ੀ, ਜਿਹੜਾ ਮਰਜ਼ੀ।
ਲੈ ਵੀ ਮਿੱਤਰਾ, ਨੇੜੇ ਆ ਕੇ ਦਿਖਾ ਦੇ ਬੂਟ ਹਨਾ, ਜਿਹੜਾ ਮਰਜ਼ੀ ਬੂਟ ਇੱਥੋਂ ਚੱਕ ਲਓ ਤੁਸੀਂ, ਇੱਕ ਤੋਂ ਇੱਕ ਬੂਟ ਸੋਹਣੇ ਜਿਹੜੇ ਤੁਹਾਨੂੰ ਮਿਲਣਗੇ। ਦੇਖੋ ਤੁਸੀਂ, ਬਗੈਰ ਫੀਤਿਆਂ ਤੋਂ ਲੈਣੇ ਆ ਜਾਂ ਫੀਤਿਆਂ ਵਾਲੇ ਚਾਹੀਦੇ ਆ, ਜਿਹੜਾ ਮਰਜ਼ੀ, ਜਿਹੜਾ ਮਰਜ਼ੀ।
ਆਹ ਦੇਖੋ, ਸਪੋਰਟਸ ਸਨੀਕਰ ਲੈਦਰ ਵਾਲੇ, ਚਲਸੀ ਲੈ ਲਓ, ਹਾਈ ਨੈਕ ਲੈ ਲਓ, ਜਿਹੜਾ ਮਰਜ਼ੀ ਲੈ ਲਓ।
ਹਾਂ, ਅੱਛਾ, ਹਜ਼ਾਰ ਰੁਪਏ ਦੇ ਤਿੰਨ।
ਆਹ ਦੇਖੋ, ਹਜ਼ਾਰ ਰੁਪਏ ਦੇ ਤਿੰਨ।
ਮੰਨ ਲਓ ਜਿਹੜਾ ਤੁਹਾਡੇ ਪੈਰ ਦੇ ਵਿੱਚ ਫਿੱਟ ਆ ਗਿਆ, ਤੁਸੀਂ ਹਜ਼ਾਰ ਰੁਪਏ ਦੇ ਤਿੰਨ ਇੱਥੋਂ ਬੂਟ ਲਿਜਾ ਸਕਦੇ ਹੋ, ਸਾਈਜ਼ ਸਾਰੇ ਮਿਲ ਜਾਣਗੇ।
ਹਾਂ, ਸਾਈਜ਼ ਸਾਰੇ ਮਿਲ ਜਾਣਗੇ, ਸਾਈਜ਼ ਦੀ ਨਹੀਂ ਕੋਈ ਦਿੱਕਤ ਹੈਗੀ।
ਆਹ ਨੇੜੇ ਆ ਕੇ ਦਿਖਾ ਦੀਆਂ, ਸਾਰੇ ਲੱਗੇ ਪਏ ਨੇ, ਜਿਹੜਾ ਮਰਜ਼ੀ ਇੱਥੋਂ ਤੁਸੀਂ ਪਾ ਸਕਦੇ ਹੋ।
ਹਾਂ, ਸਾਈਜ਼ ਸਾਰੇ ਮਿਲ ਜਾਣ।
ਤੇ ਇੱਧਰ ਵੀ ਲੱਗੇ ਪਏ ਨੇ ਹਨਾ, ਜਿਹੜੇ ਜਿਹੜੇ ਪਏ ਆ ਹਜ਼ਾਰ ਰੁਪਏ ਦੇ ਚਾਰ ਜਿਹੜੇ ਬੂਟ ਤੁਹਾਨੂੰ ਮਿਲਣੇ ਨੇਗੇ।
ਇਹ ਦੇਖੋ, ਥੋੜੇ ਬਹੁਤ ਉਹ ਹੋਏ ਵੇ ਹੈਗੇ,
ਤੇ ਆਹ ਜਿਹੜੇ ਲੱਗੇ ਪਏ ਆ ਹਜ਼ਾਰ ਰੁਪਏ ਦੇ ਤਿੰਨ।
ਜਿਵੇਂ ਆਹ ਵਾਲੇ ਹਜ਼ਾਰ ਰੁਪਏ ਤੇ।
ਆਹ ਦੇਖੋ, ਹਾਈ ਨੈਕ ਵੀ ਵਿੱਚ ਹੀ ਆ ਬਈ।
ਹਾਂਜੀ ਹਾਂਜੀ, ਆਹ ਦੇਖੋ, ਫਾਈਲਨ ਸੋਲ, ਟੀ ਪੀ ਆਰ ਸੋਲ ਦੀਆਂ ਆਈਟਮਾਂ ਨੇ ਇਹ।
ਆਹ ਹਾਈ ਨੈਕ ਤੁਸੀਂ ਦੇਖੋ। ਹੂੰ ਅੱਛਾ, ਇਹ ਹਾਈ ਨੈਕ ਦੇ ਵਿੱਚ ਵੀ ਤੁਹਾਨੂੰ ਹਜ਼ਾਰ ਰੁਪਏ ਦੇ ਤਿੰਨ ਜੋੜੇ ਜਿਹੜੇ ਇਹ ਮਿਲਣੇ ਆ।
ਹਾਂਜੀ, ਆਹ ਦੇਖੋ,
ਤੇ ਉਸ ਤੋਂ ਬਾਅਦ ਇਧਰ ਆ ਲੈਦਰ ਦੇ ਹੀ ਪਏ ਨੇ ਹਨਾ, ਵਿੱਚ ਚਲਸੀਆਂ ਬਾਈ ਜੀ, ਜਿਹੜੀਆਂ ਤੁਸੀਂ ਸੱਤ ਸੱਤ ਸੌ ਰੁਪਏ ਦੀਆਂ, ਅੱਠ ਅੱਠ ਸੌ ਦੀਆਂ ਚਲਸੀਆਂ ਲੈਂਦੇ ਹੋ ਨਾ ਹਨਾ, ਹੂੰ ਹਜ਼ਾਰ ਰੁਪਏ ਦੀਆਂ ਤਿੰਨ।
ਲੈਦਰ ਦੇ ਵੀ ਪਏ ਨੇ ਜੀ। ਉਹ ਵੀ ਤੁਹਾਨੂੰ ਨਾਲ ਵੀਰੇ ਹਜ਼ਾਰ ਰੁਪਏ ਦੀਆਂ ਤਿੰਨ ਹੀ ਮਿਲਣਗੀਆਂ।
ਆਹ ਵਾਲੀਆਂ ਚਲਸੀਆਂ ਤੁਸੀਂ ਲੈਤੀਆਂ ਹੋਣੀਆਂ, ਘੱਟੋ ਘੱਟ ਅੱਠ ਨੌ ਸੌ ਰੁਪਏ ਦੀ ਚਲਸੀ ਮਿਲਦੀ ਹੈ ਇੱਕ, ਤੇ ਬਾਈ ਕੋਲੋਂ ਹਜ਼ਾਰ ਰੁਪਏ ਦੀਆਂ ਤਿੰਨ।
ਹਾਂਜੀ ਹਾਂਜੀ
ਕੱਲੀਆਂ ਚਲਸੀਆਂ ਵੀ ਲਿਜਾ ਸਕਦੇ ਹੋ ਤਿੰਨ ਹਜ਼ਾਰ ਰੁਪਏ ਦੀਆਂ ਹਨਾ।
ਹਾਂਜੀ, ਕੱਲੀਆਂ ਚਲਸੀਆਂ ਵੀ ਲਿਜਾ ਸਕਦੇ ਹੋ, ਕੋਈ ਵੀ ਕੋਈ ਵੀ ਕੋਈ ਵੀ।
ਬਲੈਕ ਲੈ ਸਕਦੇ ਹੋ, ਬਰਾਊਨ ਦੇ ਵਿੱਚ ਤੁਹਾਨੂੰ ਕਲਰ ਮਿਲ ਜਾਣੇ ਆ। ਤਾਂ ਬਈ ਜੀ, ਹੁਣ ਜਿਵੇਂ ਵਿਆਹਾਂ ਦਾ ਸੀਜ਼ਨ ਵੀ ਚੱਲੀ ਜਾਂਦਾ ਹਨਾ, ਤਾਂ ਦੇਖੋ ਤੁਸੀਂ, ਬਹੁਤ ਸੋਹਣੇ ਸੋਹਣੇ ਬੂਟ ਜਿਹੜੇ ਇਹਦੇ ਵਿੱਚ ਮਿਲਣੇ ਨੇਗੇ, ਇਹਦੇ ਵਿੱਚ ਲੈਦਰ ਦੇ ਹੈਗੇ ਸਾਰੇ।
ਆਹ ਦੇਖੋ।
ਤਾਂ ਹਜ਼ਾਰ ਰੁਪਏ ਦੇ ਤਿੰਨ ਜਿਹੜੇ ਤੁਹਾਨੂੰ ਇਹ ਸਾਰੇ ਸ਼ੂਜ਼ ਮਿਲਣੇ ਆ। ਉਸ ਤੋਂ ਬਾਅਦ ਉਧਰ ਵੀ ਲੱਗੇ ਪਏ ਨੇ ਸਪੋਰਟ ਸ਼ੂਜ਼, ਜਿਹੜਾ ਵੀ ਸ਼ੂਜ਼ ਤੁਹਾਡੇ।
ਹਾਂਜੀ, ਸਟਾਕ ਬਹੁਤ ਪਿਆ ਆਪਣੇ ਕੋਲੇ। ਸਟਾਕ ਮੰਨ ਕੇ ਚੱਲੋ ਦੋ ਸੌ ਤੋਂ ਢਾਈ ਸੌ ਡਿਜ਼ਾਈਨ ਪਿਆ ਗਾ, ਤੇ ਲਗਭਗ ਹਰੇਕ ਦੇ ਵਿੱਚ ਦੋ ਦੋ ਮੰਨ ਕੇ ਚੱਲੋ ਕਲਰ ਪਏ ਨੇਗੇ।
ਅੱਛਾ ਅੱਛਾ, ਹੂੰ
ਸਾਈਜ਼ ਦੀ ਵੀ ਕੋਈ ਦਿੱਕਤ ਨਹੀਂ ਹੈਗੀ, ਸਾਈਜ਼ ਵੀ ਜਿਹੜਾ ਮਰਜ਼ੀ ਲੈ ਸਕਦੇ ਹੋ। ਆਹ ਦੇਖੋ, ਟਿਊਬ ਸੋਲ ਦਾ ਸ਼ੂਜ਼ ਹੈਗਾ ਇਹ, ਸੱਤ ਸੌ ਅੱਠ ਸੌ ਰੁਪਏ ਦਾ ਮਿਲਦਾ ਗਾ, ਇਹ ਵੀ ਤੁਹਾਨੂੰ ਹਜ਼ਾਰ ਰੁਪਏ ਦੇ ਤਿੰਨ ਆ।
ਤੇ ਇਹ ਦੇਖੋ ਤੁਸੀਂ, ਹੂੰ ਇਹ ਸ਼ੂਜ਼ ਬਾਈ ਹੈ ਵੀ ਸੋਹਣਾ ਹਨਾ। ਹੂੰ ਹਜ਼ਾਰ ਰੁਪਏ ਦਾ ਤਿੰਨ ਤੇ ਸੋਲ ਸਾਲ ਦੇਖੋ ਤੁਸੀਂ, ਪੂਰੀ ਵਧੀਆ ਮਜ਼ਬੂਤ ਮਜ਼ਬੂਤ ਚੀਜ਼ ਆ ਇਹ, ਪੂਰੀ ਵਧੀਆ ਹੈਗੇ ਆ।
ਦੇਖੋ। ਹਾਂਜੀ
ਤਾਂ ਸਾਰੇ ਲੱਗੇ ਪਏ ਨੇ ਇੱਥੇ ਬੂਟ, ਜਿਹੜਾ ਵੀ ਤੁਹਾਨੂੰ ਫਿੱਟ ਲੱਗਦਾ, ਜਿਹੜੇ ਵਧੀਆ ਲੱਗਦੇ ਆ, ਭਲਾਂ ਦੀ ਤਿੰਨ ਦੋਸਤ ਆ ਕੇ ਵੀ ਲੈ ਜਾਓਗੇ ਤਾਂ ਵੀ ਤੁਹਾਨੂੰ ਸਸਤੇ ਪੈ ਜਾਣਗੇ ਹਨਾ, ਤਾਂ ਵੀ ਸਸਤੇ ਪੈ ਜਾਣੇ ਜੇ ਇਕੱਠੇ ਊਂ ਵੀ ਲੈ ਕੇ ਆਣੇ ਤੁਸੀਂ ਹਨਾ।
ਹਾਂਜੀ ਹਾਂਜੀ, ਹਾਂ, ਇਕੱਠੇ ਆ ਕੇ ਵੀ ਜੇ ਲੈ ਜਾਓਗੇ ਕੋਈ ਦਿੱਕਤ ਨਹੀਂ ਹੈਗੀ ਗੀ।
ਮੰਨ ਲਓ ਦੁਕਾਨ ਕਰਨੀ ਹੈ, ਸੇਲ ਕਰਨੀ ਹੈ, ਦੁਕਾਨ ਤੇ ਲੈ ਕੇ ਆਣੇ ਆ, ਦੁਕਾਨ ਕਰਨੀ ਤਾਂ ਉਹਦੇ ਵਾਸਤੇ ਵੀ ਜਿਹੜੇ ਤੁਹਾਨੂੰ ਘੱਟ ਰੇਟਾਂ ਦੇ ਬੂਟ ਜਿਹੜੇ ਇਹ ਮਿਲਣੇ ਆ।
ਹਾਂਜੀ,
ਤੇ ਬਈ ਆਪਣੀ ਲੋਕੇਸ਼ਨ ਕੀ ਆ ਪ੍ਰੋਪਰ ਗਿੱਲ?
ਲੋਕੇਸ਼ਨ ਆਪਣਾ ਹੰਡਿਆਇਆ ਪਿੰਡ ਹੀ, ਗੁਰਦੁਆਰਾ ਅੜੀਸਰ ਸਾਹਿਬ ਰੋਡ, ਨਵਾਂ ਡਾਕਖਾਨਾ, ਬਰਨਾਲਾ ਜ਼ਿਲ੍ਹਾ ਜੀ।
ਅੱਛਾ, ਤੇ ਕੋਰੀਅਰ ਵੀ ਕਰਾ ਦਿਓਗੇ ਜੇ ਕਿਸੇ ਨੂੰ ਚਾਹੀਦਾ?
ਕੋਰੀਅਰ ਵੀ ਹੋ ਜਾਣਗੇ, ਸਾਨੂੰ ਸਾਈਜ਼ WhatsApp 'ਤੇ ਭੇਜ ਦੇਣ ਵੀ ਇੰਨਾ ਸਾਈਜ਼ ਆਉਂਦਾ ਆਪਾਂ ਨੇ, ਤੇ ਡਿਜ਼ਾਈਨ ਆਪਾਂ ਭੇਜ ਦਾਂਗੇ, ਜਾਂ ਡਿਜ਼ਾਈਨ ਅਗਲਾ ਦੱਸ ਦੇ ਵੀ ਇਹੋ ਜਿਹਾ ਚਾਹੀਦਾ, ਆਪਾਂ ਭੇਜ ਦਾਂਗੇ ਅਗਲੇ ਨੂੰ।
ਅੱਛਾ ਅੱਛਾ, ਇਹ ਬੂਟ ਸਾਰੇ ਫਰੈਸ਼ ਆ ਨਾ ਇਹ?
ਪੇਮੈਂਟ ਪਹਿਲਾਂ। ਫਰੈਸ਼ ਵੀਰੇ, ਕੋਈ ਵੀ ਸੈਕਿੰਡ ਦਾ ਸੋਲ ਕਿਸੇ ਦੇ ਵੀ ਨਹੀਂ ਹੈਗਾ, ਸਾਰੇ ਫਰੈਸ਼ ਦੇ ਸੋਲ ਨੇਗੇ।
ਅੱਛਾ,
ਸੋਲ ਵੀ ਵਿੱਚ ਟੀ ਪੀ ਆਰ ਤੇ ਤੁਹਾਨੂੰ ਫਾਈਲਣ ਦੇ ਮਿਲ ਜਾਣਗੇ, ਇਹ ਨਹੀਂ ਵੀ ਸਾਰੇ ਹੀ ਈਵਾ ਸੋਲ ਹੋਣਗੇ। ਜਿਵੇਂ ਆਹ ਦੇਖੋ ਸ਼ੂਜ਼ ਕਿੰਨਾ ਸੋਹਣਾ ਗਾ, ਫਾਈਲਨ ਦਾ ਸੋਲ ਲੱਗਾ ਹੋਇਆ ਦੇਖੋ।
ਅੱਛਾ, ਤੇ ਸ਼ੂਜ਼ ਵੀ ਦੇਖੋ ਕਿੰਨਾ ਸੋਹਣਾ ਸ਼ੂਜ਼ ਹੈ ਇਹ।
ਹਾਂ, ਇਹ ਵੀ ਤੁਹਾਨੂੰ ਇਨਕਲੂਡ ਹੀ ਮਿਲੂ, ਸੇਲ ਦੇ ਵਿੱਚ ਹੀ ਮਿਲੂ ਤੁਹਾਨੂੰ।
ਹਜ਼ਾਰ ਰੁਪਏ ਦੇ ਤਿੰਨ, ਹਜ਼ਾਰ ਰੁਪਏ ਦੇ ਤਿੰਨ, ਹਜ਼ਾਰ ਰੁਪਏ ਦੇ ਤਿੰਨ ਮਿਲਣੇ ਆ।
ਹਾਂਜੀ, ਹਜ਼ਾਰ ਰੁਪਏ ਦੇ ਤਿੰਨ।
ਤੇ ਨੰਬਰ ਬਾਈ ਦਾ ਆਪਾਂ ਨੀਚੇ ਲਿਖ ਦਾਂਗੇ, ਜਿਨ੍ਹਾਂ ਨੇ ਵੀ ਲੈ ਕੇ ਜਾਣੇ ਆ। ਜੇ ਤੁਸੀਂ ਕੋਰੀਅਰ ਕਰਾਉਣਾ ਤਾਂ ਥੱਲੇ ਦਿੱਤੇ ਹੋਏ ਨੰਬਰ ਤੇ ਕਾਲ ਕਰਕੇ ਕੋਰੀਅਰ ਵੀ ਮੰਗਾ ਸਕਦੇ ਹੋ। ਤੇ ਜਿਹਨੇ ਦੁਕਾਨ ਤੇ ਆ ਕੇ ਲੈ ਕੇ ਜਾਣਾ, ਇੱਥੇ ਵਿਜ਼ਿਟ ਕਰਕੇ ਜਿਹੜੀ ਵੀ ਚੀਜ਼ ਪਸੰਦ ਆਉਂਦਾ, ਤੁਹਾਡੇ ਪੈਰ ਦੇ ਵਿੱਚ ਆਉਂਦਾ, ਤਾਂ ਹਜ਼ਾਰ ਰੁਪਏ ਦੇ ਤਿੰਨ ਤੁਸੀਂ ਇੱਥੋਂ ਬੂਟ ਲਿਆ ਸਕਦੇ ਹੋ। ਤਾਂ ਵੀਡੀਓ ਆਪਣੀ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਪੇਜ ਨੂੰ ਫੋਲੋ ਕਰਿਓ। ਧੰਨਵਾਦ।